ਪਿਆਰੇ ਸਾਥੀਓ, ਗੱਲ ਕਰਨ ਜਾ ਰਹੇ ਹਾਂ ਪਿੰਡ ਕਾਮੇ ਤੋਂ ਜਦੋਂ KATKar KALAN ਨੂੰ ਜਾਈਏ, ਰੇਲਵੇ ਸਟੇਸ਼ਨ ਦੇ ਬਿਲਕੁਲ ਲਾਗੇ ਕਲੋਨੀ ਦੇ ਵਿੱਚ ਵਸਿਆ ਹੋਇਆ ਘਰ, ਜਿੱਥੇ ਬਹੁਤ ਵੱਡਾ ਪਿਛਲੇ ਸਮੇਂ ਦੇ ਦੌਰਾਨ ਹਾਦਸਾ ਹੋਇਆ। ਹਾਦਸੇ ਦੇ ਵਿੱਚ ਇਹ ਪਤਾ ਲੱਗਿਆ ਕਿ ਤੜਕਸਾਰ ਜਿਹੜੀ ਹੈਗੀ ਇੱਕ ਘਰ ਦੇ ਕਮਰੇ ਦੇ ਵਿੱਚੋਂ ਵੱਡੀ ਅੱਗ ਦੀਆਂ ਲਪਟਾਂ ਬਾਹਰ ਨਿਕਲ ਕੇ ਆਉਂਦੀਆਂ। ਜਦੋਂ ਗੁਆਂਢੀ ਵੇਖਦੇ ਨੇ ਤੇ ਉਹ ਰੌਲਾ ਪਾਉਂਦੇ ਨੇ ਕਿ ਕਮਰੇ ਨੂੰ ਅੱਗ ਲੱਗੀ ਹੈ। ਕਮਰੇ ਦਾ ਦਰਵਾਜ਼ਾ ਖੋਲ੍ਹਦਿਆਂ ਸਾਰ ਵੇਖਦੇ ਕਿ ਜਿਹੜੀ ਫਰਿੱਜ ਹੈਗੀ ਉਹ ਸੜ ਕੇ ਸੁਆਹ ਹੋਈ ਹੈ। NRS TV ਦੇ ਉੱਪਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੀਡੀਓ ਚੱਲੀ, JSJTV PUNJAB ਦੇ ਉੱਪਰ ਵੀਡੀਓ ਚੱਲੀਆਂ। ਵੀਡੀਓ ਦੇ ਵਾਇਰਲ ਹੁੰਦਿਆਂ ਸਾਰ ਹੀ ਜਿਹੜੇ ਸਮਾਜ ਸੇਵੀ ਨੇ ਉਹਨਾਂ ਨੇ ਸੇਵਾ ਕਰਨ ਦਾ ਬਹੁਤ ਵੱਡਾ ਮਨ ਅਪਣਾਇਆ। ਬਿਜਲੀ ਫਿਟਿੰਗ ਵੀ ਹੋਈ। ਉਹਦੇ ਨਾਲ ਨਾਲ ਅੱਜ ਮਲਪੁਰ ਅੜਕਾ ਤੋਂ ਸੁਦੇਸ਼ ਕੁਮਾਰੀ ਜੀ ਪਹੁੰਚੇ ਨੇ ਤੇ ਜਿਨ੍ਹਾਂ ਨੇ ਆਪਣੀ ਇਸ ਨੇਕ ਕਮਾਈ ਦੇ ਵਿੱਚੋਂ ਜਿਹੜੀ ਫਰਿੱਜ ਸੀ, ਫਰਿੱਜ ਤਾਂ ਬਹੁਤ ਜ਼ਿਆਦਾ ਉਹਦੀ ਹਾਲਤ ਖਸਤਾ ਹੋ ਗਈ ਸੀ, ਆਪਣੀ ਕਮਾਈ ਦੇ ਵਿੱਚੋਂ ਅੱਜ ਫਰਿੱਜ ਜਿਹੜੀ ਹੈਗੀ ਉਹ ਦਾਨ ਕੀਤੀ ਹੈਗੀ। ਵੀਡੀਓ ਵੇਖ ਕੇ ਕਿਸ ਤਰ੍ਹਾਂ ਮਨ ਦੇ ਅੰਦਰ ਰਹਿਮ ਆਇਆ ਕਿ ਇਹਨਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ ਔਰ ਦਾਨ ਕਰਨਾ ਚਾਹੀਦਾ ਜੀ?
ਹਾਂਜੀ ਸਰ, ਜਦੋਂ ਮੈਂ ਤੁਹਾਡੀ ਨਾ ਪਾਈ ਹੋਈ ਵੀਡੀਓ ਦੇਖੀ ਤੇ ਮੈਨੂੰ ਇੱਕਦਮ ਸ਼ੌਕ ਲੱਗਿਆ।
ਜੀ ਜੀ ਜੀ
ਦੇਖਿਆ ਕਿ ਘਰ ਦਾ ਕੋਈ ਵੀ ਸਮਾਨ ਨਹੀਂ ਬਚਿਆ, ਸਾਰਾ ਇੱਕਦਮ।
ਜੀ
ਮੈਂ ਇਹਨਾਂ ਦੇ ਦੁੱਖ ਨੂੰ, ਇਹਨਾਂ ਉਸ ਟਾਈਮ ਨੂੰ, ਉਸ ਸਿਚੁਏਸ਼ਨ ਨੂੰ ਸਮਝ ਸਕਦੀ ਹਾਂ, ਜਦੋਂ ਜਿਸ ਘਰ ਦੇ ਵਿੱਚ ਸਾਰਾ ਇੱਕਦਮ ਸਾਰਾ ਕੁਝ ਖਤਮ ਹੋ ਜਾਵੇ, ਉਹਨਾਂ ਦੀ ਕੀ ਹਾਲਤ ਹੋਵੇ।
ਜੀ
ਤੇ ਮੈਂ ਵੀਡੀਓ ਦੇਖ ਕੇ ਫਿਰ ਮੈਂ ਬੇਟੇ ਨੂੰ ਆਪਣੇ ਨੂੰ ਕਿਹਾ ਕਿ ਅਸੀਂ ਜਾ ਕੇ ਦੇਖ ਕੇ ਆਉਂਦੇ ਹਾਂ ਕਿ ਕੀ ਸਿਚੁਏਸ਼ਨ ਹੈਗੀ, ਕਿ ਜੋ ਵੀ ਸਾਡੇ ਮਨ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਜੀ ਜੀ
ਅਸੀਂ ਆ ਕੇ ਦੇਖਿਆ ਤਾਂ ਘਰ ਦੇ ਵਿੱਚ ਦੇਖੋ, ਘਰ ਜਾ ਕੇ ਵੀ ਅਸੀਂ ਉਹੀ ਗੱਲ ਕੀਤੀ ਕਿ ਇੱਕ ਰੂਮ ਹੈਗਾ, ਉਹਦੇ ਵਿੱਚ ਦੇਖੋ ਸਾਰਾ ਕੁਝ ਉਹਨਾਂ ਦਾ ਜਾਂਦਾ ਲੱਗਿਆ, ਮਤਲਬ ਸਾਰਾ ਕੁਝ ਸੜ ਗਿਆ, ਹਨਾ।
ਜੀ ਜੀ
ਤੇ ਫਰਿੱਜ ਆਉਂਦੇ ਨੂੰ ਫਰਿੱਜ ਅੱਗੇ ਪਈ ਸੀ, ਇੱਕਦਮ ਸੜੀ ਪਈ ਸੀ।
ਜੀ
ਫਿਰ ਮੈਂ 2 ਦਿਨ ਮੈਂ ਤੁਹਾਡੇ ਨਾਲ ਵੀ ਸਲਾਹ ਮੈਂ ਕਰਦੀ ਰਹੀ।
ਜੀ
ਫਿਰ ਮੈਂ ਕਰਦੇ ਕਰਦੇ ਫਿਰ ਮੈਂ ਸੋਚਿਆ ਕਿ ਦੱਸੋ ਕਿ ਕਿਹੜੀ ਚੀਜ਼ ਉਹਨਾਂ ਨੂੰ ਲੈ ਕੇ, ਮੈਂ ਕਿਹਾ ਵੀ ਉਹਨਾਂ ਦਾ ਸਾਰਾ ਕੁਝ ਕਮਰਾ ਵੀ ਖਰਾਬ ਹੈਗਾ, ਫਿਟਿੰਗ ਵੀ ਹੈ ਨਹੀਂ, ਕੁਝ ਵੀ ਹੈ ਨਹੀਂ।
ਜੀ
ਫਿਰ ਚਲੋ ਸਾਰਿਆਂ ਨੇ ਸਲਾਹ ਕੀਤੀ ਕਿ ਫਰਿੱਜ ਜ਼ਰੂਰੀ ਹੈਗੀ ਆ, ਤੇ ਚਲੋ ਇਸ ਵੇਲੇ ਇੰਨੀ ਗਰਮੀ ਹੈਗੀ, ਉਹਦੇ ਵਿੱਚ ਹੈ ਨਾ ਸਹੂਲਤ ਉਹਨਾਂ ਨੂੰ ਚਾਹੀਦੀ ਆ।
ਜੀ ਜੀ
ਤੇ ਇਸ ਕਰਕੇ ਫਿਰ ਮੈਂ ਸੋਚਿਆ ਕਿ ਲੈ ਕੇ ਚਲੋ, ਮੈਂ ਨਹੀਂ ਪਰ ਮੈਂ ਇਨਸਾਨੀਅਤ ਦੇ ਨਾਤੇ ਮੈਂ ਸਭ ਆਪਣਾ ਫਰਜ਼ ਸਮਝਦੀ ਹਾਂ।
ਕਿਉਂਕਿ ਵੀਡੀਓ ਦੇ ਨਾਲ ਇਹ ਵੀ ਹੁੰਦਾ ਕਿ ਹੋਰ ਵੀ ਜਿਹੜੇ ਸੇਵਾ ਕਰਨੀ ਚਾਹੁੰਦੇ ਹੈਗੇ, ਉਹ ਵੀ ਇਸ ਜਗ੍ਹਾ ਤੇ ਆ ਕੇ ਸੇਵਾ ਕਰ ਸਕਦੇ ਹੈਗੇ, ਕਿਉਂਕਿ ਇਹ ਜਿਹੜੀ ਬੂੰਦ ਬੂੰਦ ਹੈਗੀ ਹੈ, ਉਹਦੇ ਨਾਲ ਇੱਕ ਘਰ ਨੂੰ ਬਹੁਤ ਵੱਡਾ ਸਹਾਰਾ ਮਿਲ ਜਾਂਦਾ।
ਹਾਂਜੀ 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 ਹਾਂਜੀ
ਕਿਉਂਕਿ ਵੀਡੀਓ ਦਾ ਮਕਸਦ ਤਾਂ ਇੱਕ ਪ੍ਰੇਰਣਾ ਹੈਗੀ ਹੈ, ਨਾ ਕਿ ਸ਼ੋਭਾ ਖੱਟਣੀ ਹੈਗੀ ਹੈ।
ਹਾਂਜੀ ਹਾਂਜੀ
ਵੀਡੀਓ ਦੇ ਜ਼ਰੀਏ ਇਹ ਚੀਜ਼ ਹੋ ਜਾਂਦੀ ਹੈਗੀ ਹੈ ਕਿ ਹਰ ਦੇ ਅੰਦਰ ਚਾਹਨਾ ਰਹਿੰਦੀ ਹੈਗੀ ਕਿ ਦਾਨ ਤਾਂ ਮੈਂ ਕਰਨਾ ਹੈਗਾ, ਪਰ ਕਈ ਵਾਰੀ ਦਾਨੀਆਂ ਨੂੰ ਉਹ ਜਗ੍ਹਾ ਨਹੀਂ ਮਿਲ ਪਾਉਂਦੀ ਹੈਗੀ।
ਹਾਂਜੀ ਹਾਂਜੀ
ਇੱਥੇ ਤਾਂ ਅਥਾਹ ਚੀਜ਼ਾਂ ਸੜ ਕੇ ਸੁਆਹ ਹੋਈਆਂ, ਬਿਸਤਰੇ ਸੜ ਕੇ ਸੁਆਹ ਹੋ ਗਏ ਆ, ਫਰਿੱਜ ਸੜ ਕੇ ਸੁਆਹ ਹੋ ਗਈ ਹੈ, ਤੇ ਉਹਦੇ ਨਾਲ ਦੇਖੀਏ ਬਾਲਿਆਂ ਦਾ ਵੀ ਨੁਕਸਾਨ ਹੋ ਗਿਆ ਆ, ਤੇ ਬਿਸਤਰਾ ਤਾਂ ਕੋਈ ਰਿਹਾ ਹੀ ਨਹੀਂ ਹੈਗਾ।
ਹਾਂਜੀ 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 ਹਾਂਜੀ
ਹਾਂਜੀ, ਉਹਦੇ ਨਾਲ ਬਹੁਤ ਸਾਰੇ ਐਸੇ ਪਤੀਲੇ ਜਿਹੜੇ ਸੀਗੇ, ਬਰਤਨ ਸੀਗੇ, ਬਰਤਨ ਵੀ ਬਹੁਤ ਜ਼ਿਆਦਾ ਸੜੇ ਹੈਗੇ ਆ।
ਹਾਂਜੀ
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋਰ ਸਮਾਜ ਸੇਵੀਆਂ ਨੂੰ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜੋ ਵੀ ਕਿਸੇ ਤੋਂ ਬਣ ਪਾਉਂਦਾ, ਇਹ ਨਹੀਂ ਹੁੰਦਾ ਕਿ ਬਹੁਤ ਵੱਡਾ ਕੁਝ ਤੁਸੀਂ ਖਰਚਾ ਕਰੋ, ਥੋੜੇ ਥੋੜੇ ਨਾਲ ਵੀ ਤੁਸੀਂ ਹੈਲਪ ਕਰੋਗੇ ਤਾਂ ਉਹਨਾਂ ਦੀ ਕਿੰਨੀ ਹੈਲਪ ਹੋ ਜੂਗੀ।
ਜੀ ਜੀ
ਐਸੇ ਉਹਨਾਂ ਨੂੰ ਬਹੁਤ ਵੱਡੀ ਜ਼ਰੂਰਤ ਹੈਗੀ ਆ। ਦੇਖੋ, ਬਿਸਤਰੇ ਵੀ ਹੌਲੀ, ਮੈਂ ਇਹਨਾਂ ਨੂੰ ਕਿਹਾ ਸੀ ਸਾਰਾ ਕੁਝ ਹੌਲੀ ਹੌਲੀ ਬਣ ਜਾਊਗਾ, ਜਿਹੜੇ ਐਟ ਏ ਟਾਈਮ ਤੁਹਾਨੂੰ ਜ਼ਰੂਰਤ ਹੈਗੀ ਹੈ, ਹੁਣ ਤੁਹਾਨੂੰ ਸਹੂਲਤ ਹੈਗੀ ਹੈ, ਉਹ ਮੈਂ ਇਸ ਰਿਕੁਐਸਟ ਕਰੂੰਗੀ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਵੀਡੀਓ ਜੋ ਵੀ ਦੇਖੂਗਾ, ਕਿ ਇਹਨਾਂ ਨੂੰ ਆ ਕੇ ਦੇਖੋ, ਇਹਨਾਂ ਦੀ ਸਿਚੁਏਸ਼ਨ ਦੇਖੋ, ਜਿਹੜੀ ਵੀ ਇਹਨਾਂ ਨੂੰ ਚੀਜ਼ ਦੀ ਜ਼ਰੂਰਤ ਹੈਗੀ, ਪਲੀਜ਼ ਇਹਨਾਂ ਦੀ ਹੈਲਪ ਕਰੋ।
ਜੀ, ਕਿਉਂਕਿ ਬ੍ਰਾਂਡ ਵੀ ਵਧੀਆ ਆ।
ਹਾਂਜੀ
ਇੱਕ ਤਾਂ ਇਹ ਗਲੋਂ ਗਲਾਵਾਂ ਲਾਹੁਣੀਆਂ ਹੁੰਦੀਆਂ ਸੀ, ਆਪਾਂ ਪੰਜਾਬੀ 'ਚ ਗੱਲ ਕਰੀਏ, LG ਦਾ ਬਹੁਤ ਅੱਛਾ ਬ੍ਰਾਂਡ ਹੈਗਾ ਆ।
ਹਾਂਜੀ
ਤੇ ਇਹਨੂੰ ਆਪਾਂ ਥੋੜਾ ਓਪਨ ਕਰੀਏ ਤੇ ਫਰਿੱਜ ਨੂੰ, ਤੇ ਕਿਉਂਕਿ ਜ਼ਰੂਰਤ ਵੀ ਹੈ, ਗਰਮੀ ਵੀ ਬਹੁਤ ਹੈ, ਬੱਚਿਆਂ ਨੇ ਪਾਣੀ ਪੀਣਾ ਆ, ਖੁਦ ਪਾਣੀ ਪੀਣਾ ਹੈਗਾ ਆ, ਤੇ ਬੜਾ ਵਧੀਆ ਲੱਗਦਾ ਜਿਹੜਾ ਹੈਗਾ ਆ ਇਹ।
ਹਾਂਜੀ ਹਾਂਜੀ ਹਾਂਜੀ
ਚਲੋ ਖੁੱਲੀ ਡੁੱਲੀ ਫਰਿੱਜ ਹੈਗੀ ਆ, ਪਰਿਵਾਰ ਦਾ ਵਧੀਆ ਜਿਹੜਾ ਹੈਗਾ ਆ ਉਹ ਨਿਕਲ ਜਾਏਗਾ, ਇਹ ਸਾਰਾ ਸਮਾਂ ਵਧੀਆ ਟਾਈਮ ਪਾਸ ਹੋ ਜਾਵੇਗਾ।
ਹਾਂਜੀ ਹਾਂਜੀ।
ਤੇ ਜਿਹੜੇ ਹੋਰ ਵੀਰ ਮਦਦ ਕਰਨੀ ਚਾਹੁੰਦੇ ਆ, ਉਹ ਕਿਹੜੇ ਨੰਬਰ ਤੇ ਕਰ ਸਕਣਗੇ? ਜੀ ਸਰ।
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਪਿਛਲੇ ਦਿਨਾਂ ਦੇ ਵਿੱਚ ਜਦੋਂ ਅੱਗ ਲੱਗੀ ਸੀਗੀ ਰਾਜਾ ਜੀ ਦੇ ਘਰ, ਤੇ ਪਰਿਵਾਰ ਜਿਹੜਾ ਕਿ ਕਿਸੇ ਖਾਸ ਰਿਸ਼ਤੇਦਾਰੀ ਦੇ ਵਿੱਚ ਗਏ ਹੋਏ ਸੀ, ਸੋ ਮਗਰੋਂ ਗੁਆਂਢੀਆਂ ਨੇ ਦੇਖਿਆ ਤੇ ਇਹਨਾਂ ਨੂੰ ਫੋਨ ਕੀਤਾ ਤੇ ਤੁਹਾਡੇ ਟੀਵੀ ਦੇ ਦੁਆਰਾ ਤੁਸੀਂ ਇਸ ਘਰ ਦੇ ਵਿੱਚ ਆਏ, ਕਵਰ ਕੀਤਾ।
ਜੀ ਜੀ
ਉਸ ਟੀਵੀ ਦੇ ਦੁਆਰਾ ਸਭ ਤੋਂ ਪਹਿਲਾਂ ਅਸੀਂ ਭੈਣ ਸੁਦੇਸ਼ ਕੁਮਾਰੀ ਦਾ ਮਲਪੁਰ ਆੜਕਾਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੇ ਮਨ ਦੇ ਵਿੱਚ ਆਇਆ, ਰਹਿਮ ਕੀਤੀ, ਕਿਉਂਕਿ ਦਾਨ ਕਰਨਾ ਬਹੁਤ ਹੀ ਜ਼ਰੂਰੀ ਹੈ।
ਜੀ ਜੀ
ਕਿ ਪਰਿਵਾਰ ਨੂੰ ਲੋੜ ਵੀ ਸੀਗੀ ਕਿ ਇਕੱਲਾ ਹੀ ਜਿਹੜਾ ਕਿ ਗਰੀਬ ਕਮਾਉਣ ਵਾਲਾ, ਤੇ ਇਹਨਾਂ ਦੇ ਕੋਲ ਹੋਰ ਵੀ ਕੋਈ ਕਮਾਉਣ ਵਾਲਾ ਨਹੀਂ, ਦਿਹਾੜੀ ਦੱਪਾ ਕਰਦੇ, ਕਦੀ ਕਿਸਾਨਾਂ ਦੇ ਨਾਲ ਜਾਂਦੇ ਆ ਕੰਮਕਾਰ ਕਰਨ। ਸੋ ਮਗਰੋਂ ਜੋ ਅੱਗ ਲੱਗ ਗਈ ਤਾਂ ਸਾਰਾ ਇਹਨਾਂ ਦਾ ਜੋ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਕੋਈ ਵੀ ਨਹੀਂ ਬਚਿਆ। ਫਿਟਿੰਗ ਵੀ ਹੁਣ ਕਰਾਈ ਆ, ਮਦਦ ਕੀਤੀ ਆ ਸਾਡੇ ਇਕਬਾਲ ਸਿੰਘ ਕਾਹਮਾ ਜੀ, ਜਿਹੜੇ ਕਿ ਉਹਨਾਂ ਨੇ ਵੀ ਥੋੜ੍ਹੀ ਜਿਹੀ ਹੈਲਪ ਕੀਤੀ ਸਾਡੀ।
ਜੀ ਜੀ
ਸਤਨਾਮ ਸਿੰਘ ਕਾਹਮਾ ਨੇ, ਉਹਨਾਂ ਨੇ ਵੀ, ਜੋ ਸਰਪੰਚ ਨੇ, ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਜ਼ਰੂਰ ਕੋਈ ਨਾ ਕੋਈ ਮਦਦ ਕਰਾਂਗੇ।
ਜੀ
ਸੋ ਨਾਲ ਹੀ ਪਿੰਡ ਜਿਹੜਾ ਕਾਹਮਾ ਲੱਗਦਾ ਕਿ ਉਹਨਾਂ ਨੇ ਕਾਫੀ ਜਿਹੜੇ ਕਿ ਬੰਦਿਆਂ ਨੇ ਭਰੋਸਾ ਦਵਾਇਆ। ਸੋ ਬੇਨਤੀ ਹੈ ਕਿ ਜੇ ਕਿਸੇ ਨੇ ਵੀ ਹੈਲਪ ਕਰਨੀ ਹੋਵੇ ਤਾਂ ਨੰਬਰ ਇਹ ਹੈਗਾ ਜੀ 90415 1107 ਤੇ ਦੂਸਰਾ ਨੰਬਰ ਹੈਗਾ ਇਹ 70 87 ਇਹ 84 32 ਤੇ 65।
ਜੀ। ਇੱਕ ਵਾਰੀ ਫੇਰ ਰਿਪੀਟ ਕਰਿਓ।
ਇਹ ਪਹਿਲਾ ਨੰਬਰ ਹੈਗਾ ਜੀ 90415 ਜੀ 11207।
ਜੀ। ਜੀ।
ਦੂਸਰਾ ਨੰਬਰ ਹੈਗਾ ਜੀ 70 878 ਤੇ 43 ਜੀ 265 ਜੀ।
ਜੀ।
ਇਹ ਇਹਨਾਂ ਦਾ ਨੰਬਰ ਵਾ ਕਿ ਜੇ ਆ ਕੇ ਕਿਸੇ ਨੇ ਖੁਦ ਦੇਖਣਾ ਹੋਵੇ, ਘਰ ਵੀ ਆ ਕੇ ਦੇਖ ਸਕਦਾ ਤੇ ਕੋਈ ਨਾ ਕੋਈ ਜਿਹੜੀ ਕਿ ਹੈਲਪ ਕਰ ਸਕਦਾ, ਜਿਸ ਤਰ੍ਹਾਂ ਇਹਨਾਂ ਨੂੰ ਪੱਖੇ ਦੀ।
ਜੀ। ਕਿਉਂਕਿ ਲੋੜਵੰਦ ਪਰਿਵਾਰ ਹੈ
ਹਾਂਜੀ, ਲੋੜਵੰਦ ਵਾ, ਜਿਸ ਤਰ੍ਹਾਂ ਬੈੱਡ ਵੀ ਇਹਨਾਂ ਦਾ ਸਾਰਾ ਹੀ ਲੋਹ ਹੋ ਗਿਆ ਔਰ ਮੰਜੇ ਵੀ ਨਹੀਂ ਬਚੇ ਹੈਗੇ।
ਬਹੁਤ। ਜੀ ਜੀ ਜੀ, ਉਹ ਵੀਡੀਓ ਦੇ ਅੰਦਰ ਇਕੱਲੀ ਇਕੱਲੀ ਚੀਜ਼ ਦਿਖਾਈ ਹੈ ਤੇ ਬਹੁਤ ਨੁਕਸਾਨ ਹੋਇਆ।
ਹਾਂਜੀ ਹਾਂਜੀ, ਕੱਲੀ ਕੱਲੀ ਚੀਜ਼ ਤੁਸੀਂ ਦਿਖਾਈ ਆ। ਬਹੁਤ ਨੁਕਸਾਨ ਆ ਉਹਦੇ ਵਿੱਚ। ਤੁਹਾਡਾ ਬਹੁਤ ਮੀਡੀਆ ਦਾ ਜਿਹੜਾ ਕਿ ਧੰਨਵਾਦ ਵਾ, ਜਿਨ੍ਹਾਂ ਦੇ ਰਾਹੀਂ ਭੈਣ ਨੇ ਵੀ ਮਦਦ ਕੀਤੀ, ਹੋਰ ਵੀ ਜਿਹੜੀ ਕਿ ਹੈਲਪ ਕੀਤੀ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਅੱਗੇ ਵੀ ਅਸੀਂ ਕਹਿੰਦੇ ਆ ਕਿ ਜੇ ਕੋਈ NRI ਜਾਂ ਕੋਈ ਹੋਰ ਕੋਈ ਜਿਹੜਾ ਕਿ ਸਮਾਜ ਸੇਵਕ ਮਦਦ ਕਰਨਾ ਚਾਹੁੰਦਾ ਕਿ ਨੰਬਰ ਤੁਹਾਨੂੰ ਜਿਹੜੇ ਕਿ ਦੇ ਦਿੱਤੇ ਨੇ, ਔਰ ਖੁਦ ਵੀ ਜਿਹੜਾ ਕਿ KATKar Kalan ਕਲੋਨੀਆਂ ਜਿਹੜੀਆਂ ਕਿ ਸਟੇਸ਼ਨ ਦੇ ਨਾਲ ਹੀ ਆ ਕਿ ਉੱਥੇ ਜਿਹੜਾ ਕਿ ਰਾਜਾ ਨਾਂ ਦਾ ਇੱਕ ਇਨਸਾਨ ਜਿਹੜਾ ਕਿ ਰਹਿੰਦਾ, ਉਹਦਾ ਘਰ ਪੁੱਛ ਸਕਦੇ ਆਪਾਂ ਤੇ ਖੁਦ ਜਿਹੜਾ ਕਿ ਆਪ ਆ ਕੇ ਦੇਖ ਸਕਦੇ ਆ।
ਜੀ। ਇਹ ਦਰਸ਼ਨ ਜੀ, ਕਿਸ ਤਰ੍ਹਾਂ ਲੱਗਦਾ ਅੱਜ ਦਾ ਇਹ ਟੈਲੀਫੋਨ ਦੋ ਗੱਲਾਂ ਕਰਦੇ ਹਾਂ ਆਪ ਜੀ ਦੇ ਨਾਲ, ਕਿਉਂਕਿ ਜਿਹੜੀ ਇਨਸਾਨ ਇਨਸਾਨ ਦੇ ਕੰਮ ਆਉਂਦਾ, ਕਿਸੇ ਦੇ ਦਿੱਤਿਆਂ ਥੋੜੀ ਥੋੜੀ ਸੇਵਾ ਕੀਤਿਆਂ ਹੋਇਆਂ ਬਹੁਤ ਵੱਡਾ ਇੱਕ ਸਹਾਰਾ ਮਿਲ ਜਾਂਦਾ।
ਹਾਂਜੀ। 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 ਹਾਂਜੀ।
ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਫਰਿੱਜ ਦਿਖਾਉਣ ਦਾ ਵੀ ਮਕਸਦ ਇਹ ਹੈਗਾ ਕਿ ਇਹ ਲੋੜਵੰਦ ਪਰਿਵਾਰ ਹੈ।
ਹਾਂਜੀ। ਹਾਂਜੀ।
ਇਹਦੇ ਨਾਲ ਇੱਕ ਇਸ਼ਾਰਾ, ਇੱਕ ਲਾਈਨ ਮਿਲ ਜਾਂਦੀ ਹੈ ਕਿ ਦਾਨ ਕਰਨ ਦੀ ਇਸ ਥਾਂ ਦੇ ਉੱਪਰ ਜ਼ਰੂਰਤ ਹੈ।
ਹਾਂਜੀ।
ਬੱਚੇ ਹੈ, ਪਰਿਵਾਰ ਹੈ ਤੇ ਬਹੁਤ ਸਾਰਾ ਸਮਾਨ ਸੜ ਗਿਆ ਹੈਗਾ।
ਹਾਂਜੀ।
ਤੇ ਅੱਜ ਇੱਕ ਛੋਟੀ ਜਿਹੀ ਭੇਟ ਜਿਹੜੀ ਹੈਗੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਮੰਦਿਰ ਦੀ ਸੇਵਾ ਕਰਦੇ ਨੇ।
ਹਾਂਜੀ। ਹਾਂਜੀ।
ਮਲ ਪ੍ਰਾੜਕਾਂ ਦੇ ਵਿੱਚ ਮੰਦਿਰ ਮੇਸ਼ਾਣਾ ਮੰਦਿਰ ਹੈ, ਬਹੁਤ ਫੇਮਸ ਮੰਦਿਰ ਹੈਗਾ ਹੈ।
ਹਾਂਜੀ।
ਉਹਦੇ ਮੇਨ ਸੇਵਾਦਾਰ ਨੇ, ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਫਰਿੱਜ ਜਿਹੜੀ ਹੈਗੀ ਆ, ਇਹ ਪਰਿਵਾਰ ਨੂੰ ਦੇਣ ਦਾ ਬਹੁਤ ਵੱਡਾ ਉਪਰਾਲਾ ਕੀਤਾ।
ਹਾਂਜੀ। ਹਾਂਜੀ।
ਕਿਸ ਤਰ੍ਹਾਂ ਵੇਖਦੇ ਹੋ ਇਸ ਚੀਜ਼?
ਇਹ ਬਹੁਤ ਵਧੀਆ ਕੀਤਾ ਜੀ ਇਹਨਾਂ ਨੇ। ਪਹਿਲਾਂ ਤੁਹਾਡਾ DESH SEWAK ਚੈਨਲ ਦਾ ਧੰਨਵਾਦ ਕਰਦੇ ਹਾਂ ਜੀ।
ਜੀ। ਜੀ।
ਬਹੁਤ ਤੁਸੀਂ ਆ ਕੇ ਪਹੁੰਚੇ ਆ ਜੀ।
ਜੀ।
ਇਹਨਾਂ ਦਾ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਫਰਿੱਜ ਦਿੱਤੀ ਇਹਨਾਂ ਨੂੰ।
ਜੀ।
ਠੰਡਾ ਪਾਣੀ ਪੀਓਗੇ ਬੱਚੇ।
ਜੀ।
ਬਹੁਤ ਧੰਨਵਾਦ ਜੀ ਇਹਨਾਂ ਦਾ।
ਪਿਆਰੇ ਸਾਥੀਓ, ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਕਿ ਥੋੜੀ ਥੋੜੀ ਸਹਾਇਤਾ ਜ਼ਰੂਰ ਕਰੀਏ।
ਨਾਲ ਦਿਖਾ।
ਇਨਸਾਨ ਦਾ ਫਰਜ਼ ਬਣਦਾ, ਇਨਸਾਨ ਦੀ ਜ਼ਿੰਮੇਵਾਰੀ ਬਣਦੀ ਹੈਗੀ, ਕਿਤੇ ਵੀ ਜਿੱਥੇ ਵੀ ਲੱਗਦਾ ਹੈਗਾ ਆ, ਜੇ ਇੱਕ ਦੂਸਰੇ ਦੀ ਸਹਾਇਤਾ ਕਰਾਂਗੇ ਇਨਸਾਨ ਹੀ ਇਨਸਾਨ ਦੇ ਕੰਮ ਆਇਆ ਕਰਦਾ। ਇਹ ਸਾਰੇ ਹੀ ਸਰੋਤਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਨੂੰ ਸ਼ੇਅਰ ਵੀ ਕੀਤਾ। NSR TV ਦੇ ਉੱਪਰ ਬਹੁਤ ਹੀ ਵਧੀਆ ਤਰੀਕੇ ਨਾਲ ਵੀਡੀਓ ਚੱਲਦੀਆਂ, JSJTV Punjab ਦੇ ਉੱਪਰ ਬਹੁਤ ਵਧੀਆ ਤਰੀਕੇ ਦੇ ਨਾਲ ਆਪ ਅੱਜ ਦੀ ਜਿਹੜੀ ਸਮੱਸਿਆ ਹੈਗੀ ਹੈ, ਜਿਹੜੀ ਪਬਲਿਕ ਦੀ ਆਵਾਜ਼ ਹੈਗੀ ਹੈ, ਉਹਨੂੰ ਜਨ ਜਨ ਤੱਕ ਪਹੁੰਚਾਉਣ ਦਾ ਵੱਡਾ ਉਪਰਾਲਾ ਕੀਤਾ ਜਾਂਦਾ। ਧੰਨਵਾਦੀ ਹਾਂ ਮਲਪਰਾੜਕਾਂ ਦੇ ਤੇ ਨਾਲ ਉਹਨਾਂ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਅੰਦਰ ਫਿਟਿੰਗ ਵੀ ਕਰਵਾ ਕੇ ਦਿਖਾਈ ਹੈ ਤੇ ਜਿਹੜੀ ਫਰਿੱਜ ਹੈਗੀ ਆ ਉਹਨੂੰ ਲੈ ਕੇ ਜਾਣ ਦਾ ਜਿਹੜਾ ਵੱਡਾ ਇਹ ਉਪਰਾਲਾ ਹੈਗਾ ਆ, ਉਹ ਇੱਥੇ ਹੋਰ ਨੌਜਵਾਨ ਵੀ ਪਹੁੰਚੇ ਨੇ ਤੇ ਜਿਹੜੇ ਵਿਸ਼ੇਸ਼ ਤੌਰ ਤੇ ਕਮਰੇ ਦੇ ਵੀ ਜ਼ਰੂਰ ਆਪ ਜੀ ਨੂੰ ਦਿਖਾਵਾਂਗੇ ਕਿ ਕਮਰੇ ਦੇ ਵਿੱਚ ਹਾਲਾਤ ਕੀ ਬਣੇ ਸੀ ਉਸ ਸਮੇਂ ਦੇ ਦੌਰਾਨ ਜਦੋਂ ਅੱਗ ਲੱਗੀ ਹੈ ਜੀ। ਕਿਉਂਕਿ ਪਰਿਵਾਰ ਰਿਸ਼ਤੇਦਾਰੀ ਦੇ ਗਿਆ ਸੀਗਾ, ਅਚਾਨਕ ਗੁਆਂਢੀਆਂ ਨੇ ਵੇਖਿਆ ਤੇ ਵੱਡੀਆਂ ਲਪਟਾਂ ਆਪਾਂ ਵੇਖੀਏ ਕਿ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਹੈਗਾ ਆ ਇਹ ਬਿਲਕੁਲ ਧੂਏ ਦੇ ਨਾਲ ਜਿਹੜਾ ਇਹ ਨੁਕਸਾਨ ਹੋਇਆ, ਸਮਾਨ ਜਿਹੜਾ ਆ ਤੇ ਬਿਲਕੁਲ ਖਤਮ ਹੋ ਗਿਆ, ਸੜ ਗਿਆ ਸਮਾਨ। ਬਹੁਤ ਵੱਡੇ ਮੰਜੇ ਬਿਸਤਰੇ ਉਹ ਵੀ ਸਾਰੇ ਖਤਮ ਹੋ ਗਏ। ਜੇ ਕਮਰੇ ਦੀ ਗੱਲ ਕੀਤੀ ਜਾਵੇ, ਕਮਰੇ ਦੇ ਬਹੁਤ ਜ਼ਿਆਦਾ ਜਿਹੜੇ ਹਾਲਾਤ ਹੈਗੇ ਆ ਉਹ ਤਰਸਯੋਗ ਹਾਲਾਤ ਸੀਗੇ ਤੇ ਬਿਲਕੁਲ ਕੁਝ ਵੀ ਨਜ਼ਰ ਨਹੀਂ ਆਉਂਦਾ ਸੀਗਾ। ਪੇਟੀ ਦਾ ਵੀ ਨੁਕਸਾਨ ਹੋਇਆ, ਹੋਰ ਵੀ ਬਹੁਤ ਵੱਡੇ ਜਿਹੜੇ ਨੁਕਸਾਨ ਹੋਏ ਹੈਗੇ ਆ। ਸਾਰੇ ਸਰੋਤਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੋਈ ਹੋਰ ਦਾਨੀ ਦਾਨ ਕਰਨਾ ਚਾਹੁੰਦਾ ਆ ਉਹ ਵੀ ਇੱਥੇ ਕਰ ਸਕਦਾ ਹੈਗਾ। ਸਪੈਸ਼ਲ ਮਲਪੁਰਾ ਤੋਂ ਸੁਦੇਸ਼ ਕੁਮਾਰੀ ਜੀ, ਜਿਨ੍ਹਾਂ ਨੇ ਬਹੁਤ ਵੱਡੇ ਉਪਰਾਲਿਆਂ ਦੇ ਸਦਕਾ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਦਾਨ ਕੀਤਾ ਹੈਗਾ ਆ। ਇਹ ਫਰਜ਼ ਵੀ ਬਣਦਾ ਹੈਗਾ ਇਨਸਾਨ ਦਾ, ਇੱਕ ਜ਼ਿੰਮੇਵਾਰੀ ਵੀ ਬਣਦੀ ਆ ਕਿ ਅਸੀਂ ਇੱਕ ਦੂਸਰੇ ਦੇ ਕੰਮ ਆ ਸਕੀਏ, ਕਿਉਂਕਿ ਜਿਸ ਵਿਅਕਤੀ ਦਾ ਨੁਕਸਾਨ ਹੁੰਦਾ ਉਹਨੂੰ ਬਹੁਤ ਵੱਡਾ ਸਹਾਰਾ ਮਿਲ ਜਾਂਦਾ ਹੈਗਾ ਆ। ਤੇ ਸਾਰਿਆਂ ਦਾ ਬਹੁਤ ਧੰਨਵਾਦ ਵੀ ਕਰਦੇ ਆ ਤੇ ਜਿਨ੍ਹਾਂ ਨੇ ਇਹ ਵੀਡੀਓ ਨੂੰ ਸ਼ੇਅਰ ਵੀ ਕੀਤਾ ਹੈਗਾ ਆ। ਤੇ ਇਸ ਵੀਡੀਓ ਦੇ ਸਦਕਾ ਇਹ ਘਰ ਬੈਠਿਆਂ ਨੂੰ ਇਹ ਖਬਰ ਮਿਲ ਗਈ ਹੈ ਕਿ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਆ, ਪਿੰਡ ਕਾਮੇ ਦੀ ਗੱਲ ਕਰਾਂਗੇ, ਇਹ ਖਟਕੜ ਕਲਾਂ ਦਾ ਰੇਲਵੇ ਸਟੇਸ਼ਨ ਉਹਦੇ ਨਜ਼ਦੀਕ ਕਲੋਨੀ ਦੇ ਵਿੱਚ ਨੁਕਸਾਨ ਹੋਇਆ। ਪਿਆਰੇ ਸਾਥੀਓ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ। ਇਹ ਨਹੀਂ ਚਲਾਈ ਦੀ ਜੀ, ਘੰਟਾ ਇੱਕ ਇਹਦਾ ਤੇਲ ਚੜਿਆ ਹੁੰਦਾ।